ਸਭ ਤੋਂ ਪਹਿਲਾਂ ਸਾਰੇ ਰਲ ਕੇ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅੱਜ ਇਸ ਮੋਰਚੇ ਦੇ ਵਿੱਚ ਫੇਰ ਆਪਣੀ ਹਾਜ਼ਰੀ ਲਾਉਂਦੇ ਹੋਏ ਪੇਸ਼ ਕਰਾਂਗੀ ਇੱਕ ਪਲੇ, ਜਿਸ ਦਾ ਨਾਮ ਹੈ ਭਗਤ ਸਿੰਘ ਤੇ ਗੁਲਾਮ ਆਜ਼ਾਦੀ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਪਸੰਦ ਆਏਗਾ।
ਮੇਰਾ ਰੰਗ ਦੇ ਬਸੰਤੀ ਚੋਲਾ, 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 ਮਾਏ ਰੰਗ ਦੇ, ਮਾਏ ਰੰਗ ਦੇ, ਮੇਰਾ ਰੰਗ ਦੇ ਬਸੰਤੀ ਚੋਲਾ। ਲੱਗਦਾ ਮੁਲਕ ਬਹੁਤ ਤਰੱਕੀ ਕਰ ਗਿਆ। ਪਹਿਚਾਣਿਆ ਮੈਨੂੰ? ਮੈਂ ਭਗਤ ਸਿੰਘ ਆਪਣੇ ਆਜ਼ਾਦ ਹੋਏ ਮੁਲਕ ਨੂੰ ਵੇਖਣ ਆਇਆ ਸੀ। ਮੈਂ ਸੁਣਿਆ ਇੱਥੇ ਨੌਜਵਾਨ ਮੇਰੇ ਬਹੁਤ ਫੈਨ ਨੇ ਤੇ ਵੇਖਣਾ ਚਾਹੁੰਦਾ ਸੀ ਕਿ ਆਜ਼ਾਦੀ ਕਿੱਦਾਂ ਦੀ ਲੱਗਦੀ ਹੋਵੇਗੀ। ਕੀ ਹੋਇਆ ਤੁਹਾਨੂੰ?
ਕੌਣ ਹੈ ਤੂੰ?
ਮੈਨੂੰ ਨਹੀਂ ਪਛਾਣਿਆ? ਮੈਂ ਭਗਤ ਸਿੰਘ ਆਪਣੇ ਆਜ਼ਾਦ ਹੋਏ ਮੁਲਕ ਨੂੰ ਵੇਖਣ ਆਇਆ ਸੀ, ਪਰ ਤੂੰ ਕੌਣ ਹੈ?
ਆਜ਼ਾਦ ਮੁਲਕ ਵੇਖਣ ਆਇਆ ਤੇ ਆਜ਼ਾਦੀ ਨੂੰ ਨਹੀਂ ਪਹਿਚਾਣਿਆ?
ਤੂੰ ਆਜ਼ਾਦੀ? ਇਹ ਨਹੀਂ ਹੋ ਸਕਦਾ। ਆਜ਼ਾਦੀ ਤਾਂ ਬਹੁਤ ਖੂਬਸੂਰਤ ਹੁੰਦੀ ਹੈ, ਤੂੰ ਆਜ਼ਾਦੀ ਨਹੀਂ ਹੋ ਸਕਦੀ।
ਜਿਹੜੀ ਆਜ਼ਾਦੀ ਦਾ ਸੁਪਨਾ ਤੂੰ ਵੇਖਿਆ ਸੀ, ਉਹ ਤਾਂ ਤੇਰੇ ਨਾਲ ਹੀ ਫਾਂਸੀ ਚੜ੍ਹ ਗਈ ਸੀ। ਮੈਂ ਤਾਂ ਇਹਨਾਂ ਹਕੂਮਤਾਂ ਦੇ ਪੈਰਾਂ ਦੀ ਜੁੱਤੀ ਹਾਂ।
ਮੈਨੂੰ ਤੇਰੇ ਤੇ ਯਕੀਨ ਨਹੀਂ। ਮੈਂ ਖੁਦ ਵੇਖਣਾ ਚਾਹੁੰਦਾ। ਮੈਂ ਵੇਖਣਾ ਚਾਹੁੰਦਾ ਨੌਜਵਾਨਾਂ ਵਿੱਚ ਆਪਣੇ ਆਪ ਨੂੰ। ਮੈਂ ਵੇਖਣਾ ਚਾਹੁੰਦਾ ਆਪਣੇ ਕਾਲਜ, ਆਪਣੇ ਪਿੰਡ ਨੂੰ।
ਜਿਹੜੇ ਨੌਜਵਾਨਾਂ ਵਿੱਚ ਤੂੰ ਆਪਣੇ ਆਪ ਨੂੰ ਵੇਖਣਾ ਚਾਹੁੰਦਾ, ਉਹਨਾਂ ਵਿੱਚੋਂ ਕੁਝ ਨੂੰ ਸਰਕਾਰਾਂ ਨੇ ਨਸ਼ਿਆਂ ਤੇ ਲਾ ਦਿੱਤਾ ਤੇ ਕੁਝ ਆਈਲੈਟਸ ਕਰਕੇ ਬਾਹਰ ਜਾਣ ਨੂੰ ਕਾਹਲੇ ਨੇ, ਤੇ ਜਿਹੜੇ ਬਚੇ ਹੋਏ ਨੇ ਉਹ ਅੱਜ ਵੀ ਸੰਘਰਸ਼ ਕਰ ਰਹੇ ਨੇ। ਤੇਰਾ ਨਾਮ ਸਿਰਫ ਮੋਟਰਸਾਈਕਲ ਤੇ ਗੱਡੀਆਂ ਪਿੱਛੇ ਲਿਖਿਆ ਰਹਿ ਗਿਆ।
ਨਸ਼ੇ? ਪਰ ਮੈਂ ਤਾਂ ਤੁਹਾਨੂੰ ਕਿਤਾਬਾਂ ਨਾਲ ਜੋੜ ਕੇ ਗਿਆ ਸੀ।
ਕਿਤਾਬਾਂ ਤਾਂ ਇਹ ਉਦੋਂ ਪੜ੍ਹਨਗੇ ਜਦੋਂ ਇਹਨਾਂ ਦਾ ਰੋਜ਼ ਦਾ ਦੋ ਜੀ ਬੀ ਦਾ ਨੈਟ ਖਤਮ ਹੋਵੇਗਾ। ਅੰਨ੍ਹੇ ਭਗਤ ਤੇ ਅੰਨ੍ਹੀ ਸ਼ਰਧਾ ਇਸ ਦੇਸ਼ ਤੇ ਭਾਰੂ ਹੈ। ਮੈਂ ਤਾਂ ਤੈਨੂੰ ਸ਼ਹੀਦ ਦਾ ਦਰਜਾ ਵੀ ਨਹੀਂ ਦੇ ਸਕੀ। ਇੱਥੇ ਸ਼ਹੀਦ ਉਹਨਾਂ ਨੂੰ ਕਿਹਾ ਜਾਂਦਾ ਹੈ ਜਿਨ੍ਹਾਂ ਦੀ ਚੀਚੀ ਦਾ ਖੂਨ ਵੀ ਨਹੀਂ ਡੁੱਲਿਆ। ਕੁਝ ਸਟੂਡੈਂਟਸ ਨੂੰ ਸ਼ਰੇਆਮ ਸਰਕਾਰੀ ਗੁੰਡੇ ਕੁੱਟਦੇ ਨੇ ਤੇ ਜਦੋਂ ਕੋਈ ਕੁਝ ਬੋਲਦਾ ਹੈ ਤਾਂ ਉਹਨੂੰ ਐਂਟੀ ਨੈਸ਼ਨਲ ਕਿਹਾ ਜਾਂਦਾ ਹੈ।
ਤੇ ਮੀਡੀਆ ਕੁਝ ਨਹੀਂ ਬੋਲਦਾ?
ਬੋਲਦਾ ਹੈ। ਮੀਡੀਆ ਸਰਕਾਰਾਂ ਦੀ ਬੋਲੀ ਬੋਲਦਾ ਹੈ। ਉਹਨਾਂ ਨੂੰ ਕਿਸਾਨਾਂ ਦੇ ਖੇਤਾਂ ਨਾਲੋਂ ਵੱਧ ਫਿਕਰ ਕੰਗਣਾ ਦੇ ਦਫ਼ਤਰ ਦਾ ਹੈ।
ਕਿਸੇ ਟੀਵੀ ਐਕਟਰ ਨੂੰ ਕਰੋਨਾ ਹੋ ਜਾਵੇ ਤਾਂ ਉਹ ਬ੍ਰੇਕਿੰਗ ਨਿਊਜ਼ ਬਣ ਜਾਂਦੀ ਹੈ। ਉਹਨੇ ਕਦੋਂ ਬ੍ਰੈਡ ਖਾਦਾ, ਕਦੋਂ ਚਾਹ ਪੀਤੀ, ਕਦੋਂ ਜਾਗਿਆ, ਕਦੋਂ ਸੋਇਆ, ਇਹ ਸਭ ਬ੍ਰੇਕਿੰਗ ਨਿਊਜ਼ ਹੈ। ਤੇ ਰੇਲਵੇ ਸਟੇਸ਼ਨ ਤੇ ਇੱਕ ਛੋਟਾ ਜਿਹਾ ਬੱਚਾ ਆਪਣੀ ਮਰੀ ਹੋਈ ਮਾਂ ਦੀ ਚੁੰਨੀ ਖਿੱਚਦਾ, ਉਹ ਕਿਸੇ ਨੈਸ਼ਨਲ ਮੀਡੀਆ ਨੂੰ ਨਹੀਂ ਦਿਸਦਾ।
ਤੇ ਸਰਕਾਰ ਨੂੰ ਕੋਈ ਸਵਾਲ ਨਹੀਂ ਕਰਦਾ?
ਜੇ ਸਰਕਾਰ ਨੂੰ ਕੋਈ ਸਵਾਲ ਕਰੇ ਤਾਂ ਉਹ ਦੇਸ਼ ਧਰੋਹੀ ਹੋ ਜਾਂਦਾ। ਇਸ ਦੇਸ਼ ਦਾ ਹਾਕਮ ਆਪਣੇ ਮਨ ਕੀ ਬਾਤ ਰੇਡੀਓ ਤੇ ਕਰਦਾ, ਤੇ ਜੇ ਉਸ ਤੇ ਲੋਕ ਡਿਸਲਾਈਕ ਕਰ ਦੇਣ ਤਾਂ ਉਹ ਡਿਸਲਾਈਕ ਦਾ ਆਪਸ਼ਨ ਹੀ ਖਤਮ ਕਰ ਦਿੰਦਾ। ਇਸ ਦੇਸ਼ ਦਾ ਹਾਕਮ ਆਪਣੇ ਮਨਪਸੰਦ ਐਕਟਰ ਨੂੰ ਇੰਟਰਵਿਊ ਦਿੰਦਾ ਤੇ ਉਸ ਦਾ ਮਨਪਸੰਦ ਐਕਟਰ ਉਸ ਤੋਂ ਬੜੇ ਸੌਖੇ ਸੌਖੇ ਸਵਾਲ ਪੁੱਛਦਾ, ਜਿਵੇਂ ਆਪਕੋ ਆਮ ਖਾਣਾ ਪਸੰਦ ਹੈ? ਜਾਗਦੀ ਜ਼ਮੀਰ ਵਾਲੇ ਪੱਤਰਕਾਰਾਂ ਨੂੰ ਇੰਟਰਵਿਊ ਦੇਣ ਦਾ ਉਹਨਾਂ ਵਿੱਚ ਦਮ ਨਹੀਂ ਹੈ।
ਇਸ ਦਾ ਮਤਲਬ ਕਿ ਮੈਂ ਸਹੀ ਸੀ। ਮੈਨੂੰ ਪਤਾ ਸੀ ਕਿ ਇਸ ਤਰ੍ਹਾਂ ਦੀ ਮਿਲੀ ਹੋਈ ਆਜ਼ਾਦੀ ਨਾਲ ਕੁਝ ਨਹੀਂ ਬਦਲਣਾ। ਮੈਂ ਇੱਕ ਵਾਰੀ ਆਪਣਾ ਸ਼ਹਿਰ ਲਾਹੌਰ ਵੀ ਵੇਖਣਾ ਚਾਹੁੰਦਾ।
ਲਾਹੌਰ? ਉਹ ਤਾਂ ਹੁਣ ਪਾਕਿਸਤਾਨ ਵਿੱਚ ਹੈ, ਉਹਦੇ ਲਈ ਤੈਨੂੰ ਵੀਜ਼ਾ ਲੈਣਾ ਪੈਣਾ।
ਪਾਕਿਸਤਾਨ? ਇਹ ਕੀ ਹੈ? ਮੈਨੂੰ ਆਪਣੇ ਸ਼ਹਿਰ ਲਈ ਵੀਜ਼ਾ ਕਿਉਂ ਲੈਣਾ ਪੈਣਾ?
ਕਿਉਂਕਿ ਆਜ਼ਾਦੀ ਵੇਲੇ ਇਸ ਮੁਲਕ ਦੇ ਦੋ ਟੁਕੜੇ ਹੋ ਗਏ ਸਨ ਤੇ ਲਾਹੌਰ ਹੁਣ ਪਾਕਿਸਤਾਨ ਵਿੱਚ ਹੈ।
ਦੋ ਟੁਕੜੇ ਮਤਲਬ? ਇਹ ਕਿਵੇਂ ਹੋ ਸਕਦਾ ਹੈ? ਤੇਰੇ ਕਹਿਣ ਦਾ ਮਤਲਬ ਹੈ ਕਿ ਪੰਜਾਬ ਹੁਣ ਪਾਕਿਸਤਾਨ 'ਚ ਹੈ? ਅਸੀਂ ਇਸ ਦੇਸ਼ ਦਾ ਹਿੱਸਾ ਨਹੀਂ ਰਹੇ?
ਪੂਰਾ ਨਹੀਂ, ਸਿਰਫ ਅੱਧਾ ਪੰਜਾਬ, ਤੇ ਉਸ ਅੱਧੇ ਪੰਜਾਬ ਵਿੱਚੋਂ ਵੀ ਵੰਡ ਕੇ ਹਕੂਮਤਾਂ ਨੇ ਹਰਿਆਣਾ ਤੇ ਹਿਮਾਚਲ ਬਣਾ ਦਿੱਤਾ।
ਇਹ ਕਿਵੇਂ ਹੋ ਸਕਦਾ ਹੈ? ਤੁਸੀਂ ਪੰਜਾਬ ਨੂੰ ਕਿਵੇਂ ਵੰਡ ਸਕਦੇ ਹੋ? ਜਿਸ ਪੰਜਾਬ ਨੇ ਆਜ਼ਾਦੀ ਲਈ ਸਭ ਤੋਂ ਵੱਧ ਕੁਰਬਾਨੀ ਦਿੱਤੀ ਸੀ, ਤੁਸੀਂ ਉਸੇ ਨੂੰ ਉਜਾੜ ਦਿੱਤਾ। ਆਜ਼ਾਦ ਭਾਰਤ ਵਿੱਚ ਪੰਜਾਬ ਨੂੰ ਮਿਲਿਆ ਕੀ?
ਆਜ਼ਾਦ ਭਾਰਤ ਵਿੱਚ ਪੰਜਾਬ ਨੂੰ ਬਹੁਤ ਕੁਝ ਮਿਲਿਆ। ਪੰਜਾਬ ਦੇ ਹਿੱਸੇ ਆਈਆਂ ਫਾਂਸੀਆਂ, ਪੰਜਾਬ ਦੇ ਹਿੱਸੇ ਆਏ ਕਾਲੇ ਤਾਰੇ, ਨੀਲੇ ਤਾਰੇ ਤੇ ਘੱਲੂਘਾਰੇ।
ਬਸ, ਮੈਂ ਹੋਰ ਕੁਝ ਨਹੀਂ ਵੇਖਣਾ। ਇਸ ਵੰਡੇ ਹੋਏ ਮੁਲਕ ਚੋਂ ਮੇਰਾ ਨਾਂ ਕੱਢ ਦਿਓ। ਮੈਂ ਜਾ ਰਿਹਾ ਸਦਾ ਲਈ।
ਭਗਤ ਸਿੰਘ, ਤੂੰ ਕਹਿੰਦਾ ਹੈ ਕਿ ਆਜ਼ਾਦੀ ਖੂਬਸੂਰਤ ਹੁੰਦੀ ਹੈ ਜਿੱਥੇ ਪੰਜ ਪੰਜ ਸਾਲ ਦੀਆਂ ਬੱਚੀਆਂ ਨਾਲ ਰੇਪ ਹੁੰਦੇ ਨੇ, ਧਰਮ ਦੇ ਨਾਂ ਤੇ ਦੰਗੇ ਹੁੰਦੇ ਨੇ, ਜਿੱਥੇ ਕਿਸਾਨ ਫਾਹੇ ਲੈ ਕੇ ਮਰਦਾ ਹੋਵੇ ਤੇ ਜਵਾਨ ਚਿੱਟਾ ਪੀ ਕੇ, ਉਹ ਆਜ਼ਾਦੀ ਕਿਵੇਂ ਖੂਬਸੂਰਤ ਹੋ ਸਕਦੀ ਹੈ? ਉਹ ਆਜ਼ਾਦੀ ਕਿਵੇਂ ਖੂਬਸੂਰਤ ਹੋ ਸਕਦੀ ਹੈ? ਉਹ ਆਜ਼ਾਦੀ ਕਿਵੇਂ ਖੂਬਸੂਰਤ ਹੋ ਸਕਦੀ ਹੈ? ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਇਹ ਪਲੇ ਪਸੰਦ ਆਇਆ ਹੋਵੇਗਾ। ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਆਪਣਾ ਘਰ-ਬਾਰ ਛੱਡ ਕੇ ਇਸ ਮੋਰਚੇ ਦੇ ਵਿੱਚ ਆਪਣਾ ਪੂਰਾ ਪੂਰਾ ਯੋਗਦਾਨ ਪਾ ਰਹੇ ਹੋ।
ਤੇ ਜਿਹੜੇ ਲੋਕੀ ਹਜੇ ਵੀ ਆਪਣੇ ਘਰਾਂ ਵਿੱਚ ਬੈਠੇ ਨੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਵੀ ਇਸ ਮੋਰਚੇ ਦੇ ਵਿੱਚ ਆਓ ਤੇ ਆਪਣੀ ਹਾਜ਼ਰੀ ਲਗਵਾ ਕੇ ਜਾਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੇਟੀ, ਇਹ ਬੇਟੀ ਖਰੌੜ ਸਾਡੀ ਲਗਾਤਾਰ ਉਸੇ ਦਿਨ ਤੋਂ, ਪਹਿਲੇ ਦਿਨ ਤੋਂ ਭੈਣ ਭਰਾ, ਇਹਨਾਂ ਦੇ ਪਿਤਾ ਜੀ ਮੋਰਚੇ ਦੇ ਵਿੱਚ ਆ ਰਹੇ ਨੇ।